ਕਹਿੰਦੇ ਹਵਾਈ ਫਾਇਰ ਹੋ ਗਿਆ ਜੀ ਗੁੱਥਮ ਗੁੱਥੀ ਹੁੰਦਿਆਂ। ਹਮਲਾ ਕਰਨ ਲੱਗਿਆ ਸੀ, ਉਹਨੂੰ ਜਦੋਂ ਫੜਿਆ ਪੁਲਿਸ ਵਾਲਿਆਂ ਨੇ ਤੇ ਗੁੱਥਮ ਗੁੱਥੀ ਹੁੰਦਿਆਂ ਹਵਾਈ ਫਾਇਰ ਹੋ ਗਿਆ। ਆਹ FIR ਹੈ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ, ਜਿਹੜਾ ਕਾਤਲਾਨਾ ਹਮਲਾ ISI agent Amritsar police ਦੇ ਕੈਟ ਨਰੈਣ ਚੌੜੇ ਨੇ ਕੀਤਾ। ਕੀ ਇਹ FIR ਦੇ ਵਿੱਚ ਤੁਸੀਂ ਵੇਖੋ, ਸ਼ਰਮ ਦੀ ਗੱਲ ਹੈ, ਮਤਲਬ ਇਹ ਹੈਰਾਨੀ ਨਹੀਂ, ਇਹ ਸ਼ਰਮ ਦੀ ਗੱਲ ਹੈ। ਮੈਂ ਫੇਰ ਉਸ ਗੱਲ ਤੇ ਆਉਣਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ, ਡਿਪਟੀ ਚੀਫ ਮਿਨਿਸਟਰ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਲਾਈਵ ਟੈਲੀਵਿਜ਼ਨ ਤੇ ਉਹਨਾਂ ਤੇ ਕਾਤਲਾਨਾ ਹਮਲਾ ਹੁੰਦਾ ਹੈ। ਪੁਆਇੰਟ ਬਲੈਂਕ ਰੇਂਜ ਤੇ ਆ ਕੇ ਇੱਕ ਬੰਦਾ 9 mm ਦੇ ਪਿਸਟਲ ਨਾਲ ਇੱਕ known terrorist criminal ISI agent ਗੋਲੀ ਚਲਾਉਂਦਾ ਹੈ ਤੇ ਉਹ FIR ਨੂੰ ਕਿਵੇਂ ਪੁਲਿਸ ਡਾਕਟਰ ਕਰ ਸਕਦੀ ਹੈ, ਉਸ FIR ਨੂੰ ਕਿਵੇਂ ਕਮਜ਼ੋਰ ਕਰ ਸਕਦੀ ਹੈ? ਜੇ ਉਹ ਇਹੋ ਜਿਹੇ ਇਨਸਾਨ ਤੇ ਹੋਏ ਅਟੈਕ ਦੇ ਵਿੱਚ ਇਹੋ ਜਿਹੀ ਪੁਲਿਸ ਦੀ ਕਾਰਗੁਜ਼ਾਰੀ ਹੈ, ਫਿਰ ਆਮ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਅੱਜ ਪੁਲਿਸ ਕਿਵੇਂ ਖਿਲਵਾੜ ਕਰ ਰਹੀ ਹੈ, ਉਹ ਆਪਾਂ ਸਾਰੇ ਸਮਝ ਸਕਦੇ ਹਾਂ। FIR ਕਿ ਘੰਟਾ ਘਰ ਦੀ ਦਰਸ਼ਨੀ ਡਿਉਢੀ ਦੇ ਬਾਹਰ ਸੁਖਬੀਰ ਸਿੰਘ ਬਾਦਲ, ਸਾਬਕਾ ਉਪ ਮੁੱਖ ਮੰਤਰੀ ਪੰਜਾਬ, ਵੱਲੋਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਵੱਲੋਂ ਲਗਾਈ ਹੋਈ ਧਾਰਮਿਕ ਸਜ਼ਾ ਨੂੰ ਪੂਰੀ ਕਰਨ ਲਈ ਘੰਟਾ ਘਰ ਗੇਟ ਦੇ ਬਾਹਰ ਮੌਜੂਦ ਸਨ। ਕੀ ਸ੍ਰੀ ਦਰਬਾਰ ਸਾਹਿਬ ਨੂੰ ਦਰਸ਼ਨ ਕਰਨ ਨੂੰ ਜਾ ਰਹੀ ਸੰਗਤ ਵਿੱਚੋਂ ਅਚਾਨਕ ਇੱਕ ਵਿਅਕਤੀ ਆਪਦਾ ਪਿਸਤੌਲ ਕੱਢ ਕੇ ਹਮਲਾ ਕਰਨ ਲੱਗਾ ਸੀ? ਇਹ ਨਹੀਂ ਲਿਖਿਆ ਕਿ ਹਮਲਾ ਹੋਇਆ। ਬੜਾ ਵੱਡਾ ਅੰਤਰ ਆ ਜਾਂਦਾ ਹੈ ਕਿਸੇ ਚੀਜ਼ ਦੀ ਇੰਟੈਂਸ਼ਨ ਹੋਣਾ ਤੇ ਕਿਸੇ ਚੀਜ਼ ਨੂੰ ਅੰਜਾਮ ਦੇਣਾ, ਇਹ ਬਹੁਤ ਵੱਡਾ ਅੰਤਰ ਕਾਨੂੰਨ ਦੇ ਵਿੱਚ ਹੈ। ਹਮਲਾ ਕਰਨ ਲੱਗਾ ਸੀ ਤੇ ਹਮਲਾ ਕੀਤਾ ਦੇ ਵਿੱਚ ਬੜਾ ਵੱਡਾ ਅੰਤਰ ਹੈ। ਜਿਸ ਉੱਪਰ ਸੁਰੱਖਿਆ ਲਈ ਤਾਇਨਾਤ ਕਰਮਚਾਰੀਆਂ ਨੇ ਬੜੀ ਮੁਸਤੈਦੀ ਨਾਲ ਕੰਮ ਕਰਦਿਆਂ ਝੱਟ ਹੀ ਕਾਬੂ ਪਾ ਲਿਆ ਅਤੇ ਗੁੱਥਮ ਗੁੱਥੀ ਵਿੱਚ ਉਸ ਪਿਸਤੌਲ ਵਿੱਚੋਂ ਇੱਕ ਹਵਾਈ ਫਾਇਰ ਵੀ ਹੋ ਗਿਆ। ਕਹਿੰਦੇ ਜੀ ਜਦੋਂ ਉਹਦੇ ਤੇ ਸਿਕਿਉਰਿਟੀ ਸਟਾਫ ਨੇ, ਪਹਿਲੀ ਗੱਲ ਤਾਂ ਮੈਂ ਇਹ ਕਰ ਦਿਆਂ ਕਿ ਉਹ ਅੰਮ੍ਰਿਤਸਰ ਪੁਲਿਸ ਦੇ ਜਿਹੜੇ 175 ਇਹ ਕਹਿੰਦੇ ਬੰਦੇ ਲਾਏ ਸੀ, ਪਹਿਲਾਂ ਤਾਂ ਉਹ ਕਿਸੇ ਕੈਮਰੇ 'ਚ ਨਜ਼ਰ ਨਹੀਂ ਆਉਂਦੇ, ਉਹਨਾਂ ਵਿੱਚੋਂ ਕੋਈ ਨਹੀਂ ਸੀ। 25 ਸਾਲ ਪੁਰਾਣਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਇੱਕ ਜਿਹੜਾ PSO Jasbir Singh ਚੱਲਦਾ, ਉਹਨੇ ਆਪਦੀ ਜਾਨ ਤੇ ਖੇਡ ਕੇ ਬਚਾਇਆ। ਇਹਦੇ 'ਚ ਪੰਜਾਬ ਪੁਲਿਸ ਕੋਈ ਕ੍ਰੈਡਿਟ ਨਹੀਂ ਲੈ ਸਕਦੀ। ਹੁਣ ਉਹ ਕਹਿੰਦੇ ਜੀ ਝੱਟ ਹੀ ਕਾਬੂ ਪਾ ਲਿਆ, ਗੁੱਥਮ ਗੁੱਥੀ ਵਿੱਚ ਉਸ ਪਿਸਤੌਲ ਵਿੱਚੋਂ ਇੱਕ ਹਵਾਈ ਫਾਇਰ ਵੀ ਹੋ ਗਿਆ। ਉਹ ਕਹਿੰਦੇ ਜੀ ਜਦੋਂ ਉਹਨੂੰ ਕਾਬੂ ਪਾ ਲਿਆ, ਉਹਦੀ ਗੁੱਥਮ ਗੁੱਥੀ ਹੋਣ ਲੱਗ ਗਏ ਤੇ ਇੱਕ ਹਵਾਈ ਫਾਇਰ ਵੀ ਚੱਲ ਗਿਆ। ਹਾਲਾਂਕਿ ਹਰ ਬੰਦੇ ਨੇ ਦੇਖਿਆ, ਯਾਰ ਸ਼ਰਮ ਆਉਣੀ ਚਾਹੀਦੀ ਅੰਮ੍ਰਿਤਸਰ ਪੁਲਿਸ ਨੂੰ ਇਸ FIR ਤੇ। ਬੱਚੇ ਬੱਚੇ ਨੇ ਦੇਖਿਆ ਕਿ ਪਹਿਲਾਂ ਉਹਨੇ ਗੋਲੀ ਚਲਾਈ, ਗੋਲੀ ਚਲਾਉਣ ਤੋਂ ਬਾਅਦ ਗੁੱਥਮ ਗੁੱਥੀ ਹੁੰਦੇ ਆ ਉਹ। ਇਹ ਕਹਿੰਦੇ ਜੀ ਕਿ ਗੁੱਥਮ ਗੁੱਥੀ ਹੁੰਦਿਆਂ ਹਵਾਈ ਫਾਇਰ ਚੱਲ ਗਿਆ। ਹੁਣ ਇਹਦੇ ਇਸ ਮੁਤਾਬਕ ਤਾਂ ਗੁੱਥਮ ਗੁੱਥੀ ਹੁੰਦਿਆਂ ਹੋ ਸਕਦਾ ਜਸਬੀਰ ਸਿੰਘ ਤੋਂ ਹੀ ਚੱਲ ਗਿਆ ਹੋਵੇ, ਕਿਸੇ ਤੋਂ ਵੀ ਚੱਲ ਸਕਦਾ ਗੁੱਥਮ ਗੁੱਥੀ ਹੁੰਦਿਆਂ। ਇਹ ਤਾਂ ਨਰੈਣ ਚੌੜੇ ਨੂੰ ਤਾਂ ਕਲੀਨ ਚਿੱਟ ਦੇਤੀ ਇਹਨਾਂ ਨੇ। ਹਵਾਈ ਫਾਇਰ ਨਹੀਂ ਸੀ, ਨਾਲੇ ਉਹ ਡਿਉਢੀ ਦੇ ਵਿੱਚ ਫਾਇਰ ਅੱਜ ਵੀ ਵੱਜਿਆ ਹੋਇਆ ਹੈ। ਜੇ ਬੰਦੇ ਦੇ ਸਿਰ ਦੇ 4 ਫੁੱਟ ਉੱਤੋਂ ਦੀ ਫਾਇਰ ਵੱਜ ਜੇ ਤੇ ਫਿਰ ਤੁਸੀਂ ਕੀ ਉਹਨੂੰ ਹਵਾਈ ਫਾਇਰ ਕਹੋਗੇ? ਦੂਜਾ ਫਾਇਰ ਕਿਹਨੂੰ ਕਹੋਗੇ? ਜਿਹੜਾ ਸਿੱਧਾ ਹਿੱਕ 'ਚ ਵੱਜੇ ਉਹ ਫਾਇਰ ਹੈ, ਜਾਂ ਜਿਹੜਾ ਸਿਰ ਦੇ ਵਿੱਚ ਵੱਜੇ ਉਹ ਫਾਇਰ ਹੈ? ਜੇ ਸਿਰ ਤੋਂ 2 ਫੁੱਟ ਉੱਤੇ ਫਾਇਰ ਟੱਪ ਜੇ, ਉਹਨੂੰ ਹਵਾਈ ਫਾਇਰ ਗਿਣ ਲਓਗੇ ਤੁਸੀਂ? ਕੀ ਇਹ FIR ਦੇ ਵਿੱਚ ਤੁਸੀਂ ਵੇਖੋ, ਸ਼ਰਮ ਦੀ ਗੱਲ ਹੈ, ਮਤਲਬ ਇਹ ਹੈਰਾਨੀ ਨਹੀਂ, ਇਹ ਸ਼ਰਮ ਦੀ ਗੱਲ ਹੈ। ਮੈਂ ਫੇਰ ਉਸ ਗੱਲ ਤੇ ਆਉਣਾ ਕਿ Sardar Sukhbir Singh Badal, deputy chief minister, Shiromani Akali Dal ਦੇ ਪ੍ਰਧਾਨ, ਲਾਈਵ ਟੈਲੀਵਿਜ਼ਨ ਤੇ ਉਹਨਾਂ ਤੇ ਕਾਤਲਾਨਾ ਹਮਲਾ ਹੁੰਦਾ ਹੈ। ਪੁਆਇੰਟ ਬਲੈਂਕ ਰੇਂਜ ਤੇ ਆ ਕੇ ਇੱਕ ਬੰਦਾ 9 mm ਦੇ ਪਿਸਟਲ ਨਾਲ ਇੱਕ known terrorist criminal ISI agent ਗੋਲੀ ਚਲਾਉਂਦਾ ਹੈ, ਤੇ ਉਹ FIR ਨੂੰ ਕਿਵੇਂ ਪੁਲਿਸ ਡਾਕਟਰ ਕਰ ਸਕਦੀ ਹੈ? ਉਸ FIR ਨੂੰ ਕਿਵੇਂ ਕਮਜ਼ੋਰ ਕਰ ਸਕਦੀ ਹੈ? ਜੇ ਉਹ ਇਹੋ ਜਿਹੇ ਇਨਸਾਨ ਤੇ ਹੋਏ ਅਟੈਕ ਦੇ ਵਿੱਚ ਇਹੋ ਜਿਹੀ ਪੁਲਿਸ ਦੀ ਕਾਰਗੁਜ਼ਾਰੀ ਹੈ, ਫਿਰ ਆਮ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਅੱਜ ਪੁਲਿਸ ਕਿਵੇਂ ਖਿਲਵਾੜ ਕਰ ਰਹੀ ਹੈ, ਉਹ ਆਪਾਂ ਸਾਰੇ ਸਮਝ ਸਕਦੇ ਹਾਂ। FIR ਕਿ ਘੰਟਾ ਘਰ ਦੀ ਦਰਸ਼ਨੀ ਡਿਉਢੀ ਦੇ ਬਾਹਰ ਸੁਖਬੀਰ ਸਿੰਘ ਬਾਦਲ, ਸਾਬਕਾ ਉਪ ਮੁੱਖ ਮੰਤਰੀ ਪੰਜਾਬ, ਵੱਲੋਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਵੱਲੋਂ ਲਗਾਈ ਹੋਈ ਧਾਰਮਿਕ ਸਜ਼ਾ ਨੂੰ ਪੂਰੀ ਕਰਨ ਲਈ ਘੰਟਾ ਘਰ ਗੇਟ ਦੇ ਬਾਹਰ ਮੌਜੂਦ ਸਨ। ਕਿ ਸ੍ਰੀ ਦਰਬਾਰ ਸਾਹਿਬ ਨੂੰ ਦਰਸ਼ਨ ਕਰਨ ਨੂੰ ਜਾ ਰਹੀ ਸੰਗਤ ਵਿੱਚੋਂ ਅਚਾਨਕ ਇੱਕ ਵਿਅਕਤੀ ਆਪਦਾ ਪਿਸਤੌਲ ਕੱਢ ਕੇ ਹਮਲਾ ਕਰਨ ਲੱਗਾ ਸੀ। ਇਹ ਨਹੀਂ ਲਿਖਿਆ ਕਿ ਹਮਲਾ ਹੋਇਆ। ਬੜਾ ਵੱਡਾ ਅੰਤਰ ਆ ਜਾਂਦਾ ਹੈ ਕਿਸੇ ਚੀਜ਼ ਦੀ ਇੰਟੈਂਸ਼ਨ ਹੋਣਾ ਤੇ ਕਿਸੇ ਚੀਜ਼ ਨੂੰ ਅੰਜਾਮ ਦੇਣਾ, ਇਹ ਬਹੁਤ ਵੱਡਾ ਅੰਤਰ ਕਾਨੂੰਨ ਦੇ ਵਿੱਚ ਹੈ। ਹਮਲਾ ਕਰਨ ਲੱਗਾ ਸੀ ਤੇ ਹਮਲਾ ਕੀਤਾ ਦੇ ਵਿੱਚ ਬੜਾ ਵੱਡਾ ਅੰਤਰ ਹੈ। ਜਿਸ ਉੱਪਰ ਸੁਰੱਖਿਆ ਲਈ ਤਾਇਨਾਤ ਕਰਮਚਾਰੀਆਂ ਨੇ ਬੜੀ ਮੁਸਤੈਦੀ ਨਾਲ ਕੰਮ ਕਰਦਿਆਂ ਝੱਟ ਹੀ ਕਾਬੂ ਪਾ ਲਿਆ ਅਤੇ ਗੁੱਥਮ ਗੁੱਥੀ ਵਿੱਚ ਉਸ ਪਿਸਤੌਲ ਵਿੱਚੋਂ ਇੱਕ ਹਵਾਈ ਫਾਇਰ ਵੀ ਹੋ ਗਿਆ। ਕਹਿੰਦੇ ਜੀ ਜਦੋਂ ਉਹਦੇ ਤੇ ਸਿਕਿਉਰਿਟੀ ਸਟਾਫ ਨੇ, ਪਹਿਲੀ ਗੱਲ ਤਾਂ ਮੈਂ ਇਹ ਕਰ ਦਿਆਂ ਕਿ ਉਹ ਅੰਮ੍ਰਿਤਸਰ ਪੁਲਿਸ ਦੇ ਜਿਹੜੇ 175 ਇਹ ਕਹਿੰਦੇ ਬੰਦੇ ਲਾਏ ਸੀ, ਪਹਿਲਾਂ ਤਾਂ ਉਹ ਕਿਸੇ ਕੈਮਰੇ 'ਚ ਨਜ਼ਰ ਨਹੀਂ ਆਉਂਦੇ, ਉਹਨਾਂ ਵਿੱਚੋਂ ਕੋਈ ਨਹੀਂ ਸੀ। 25 ਸਾਲ ਪੁਰਾਣਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਇੱਕ ਜਿਹੜਾ PSO Jasbir Singh ਚੱਲਦਾ, ਉਹਨੇ ਆਪਦੀ ਜਾਨ ਤੇ ਖੇਡ ਕੇ ਬਚਾਇਆ। ਇਹਦੇ 'ਚ ਪੰਜਾਬ ਪੁਲਿਸ ਕੋਈ ਕ੍ਰੈਡਿਟ ਨਹੀਂ ਲੈ ਸਕਦੀ। ਹੁਣ ਉਹ ਕਹਿੰਦੇ ਜੀ ਝੱਟ ਹੀ ਕਾਬੂ ਪਾ ਲਿਆ, ਗੁੱਥਮ ਗੁੱਥੀ ਵਿੱਚ ਉਸ ਪਿਸਤੌਲ ਵਿੱਚੋਂ ਇੱਕ ਹਵਾਈ ਫਾਇਰ ਵੀ ਹੋ ਗਿਆ। ਉਹ ਕਹਿੰਦੇ ਜੀ ਜਦੋਂ ਉਹਨੂੰ ਕਾਬੂ ਪਾ ਲਿਆ, ਉਹਦੀ ਗੁੱਥਮ ਗੁੱਥੀ ਹੋਣ ਲੱਗ ਗਏ ਤੇ ਇੱਕ ਹਵਾਈ ਫਾਇਰ ਵੀ ਚੱਲ ਗਿਆ। ਹਾਲਾਂਕਿ ਹਰ ਬੰਦੇ ਨੇ ਦੇਖਿਆ, ਯਾਰ ਸ਼ਰਮ ਆਉਣੀ ਚਾਹੀਦੀ ਅੰਮ੍ਰਿਤਸਰ ਪੁਲਿਸ ਨੂੰ ਇਸ FIR ਤੇ। ਬੱਚੇ ਬੱਚੇ ਨੇ ਦੇਖਿਆ ਕਿ ਪਹਿਲਾਂ ਉਹਨੇ ਗੋਲੀ ਚਲਾਈ, ਗੋਲੀ ਚਲਾਉਣ ਤੋਂ ਬਾਅਦ ਗੁੱਥਮ ਗੁੱਥੀ ਹੁੰਦੇ ਆ ਉਹ। ਇਹ ਕਹਿੰਦੇ ਜੀ ਕਿ ਗੁੱਥਮ ਗੁੱਥੀ ਹੁੰਦਿਆਂ ਹਵਾਈ ਫਾਇਰ ਚੱਲ ਗਿਆ। ਹੁਣ ਇਹਦੇ ਇਸ ਮੁਤਾਬਕ ਤਾਂ ਗੁੱਥਮ ਗੁੱਥੀ ਹੁੰਦਿਆਂ ਹੋ ਸਕਦਾ ਜਸਬੀਰ ਸਿੰਘ ਤੋਂ ਹੀ ਚੱਲ ਗਿਆ ਹੋਵੇ, ਕਿਸੇ ਤੋਂ ਵੀ ਚੱਲ ਸਕਦਾ ਗੁੱਥਮ ਗੁੱਥੀ ਹੁੰਦਿਆਂ। ਇਹ ਤਾਂ ਨਰੈਣ ਚੌਰੇ ਨੂੰ ਤਾਂ ਕਲੀਨ ਚਿੱਟ ਦੇਤੀ ਇਹਨਾਂ ਨੇ। ਹਵਾਈ ਫਾਇਰ ਨਹੀਂ ਸੀ, ਨਾਲੇ ਉਹ ਡਿਉਢੀ ਦੇ ਵਿੱਚ ਫਾਇਰ ਅੱਜ ਵੀ ਵੱਜਿਆ ਹੋਇਆ ਹੈ। ਜੇ ਬੰਦੇ ਦੇ ਸਿਰ ਦੇ 4 ਫੁੱਟ ਉੱਤੋਂ ਦੀ ਫਾਇਰ ਵੱਜ ਜੇ ਤੇ ਫਿਰ ਤੁਸੀਂ ਕੀ ਉਹਨੂੰ ਹਵਾਈ ਫਾਇਰ ਕਹੋਗੇ? ਦੂਜਾ ਫਾਇਰ ਕਿਹਨੂੰ ਕਹੋਗੇ? ਜਿਹੜਾ ਸਿੱਧਾ ਹਿੱਕ 'ਚ ਵੱਜੇ ਉਹ ਫਾਇਰ ਹੈ, ਜਾਂ ਜਿਹੜਾ ਸਿਰ ਦੇ ਵਿੱਚ ਵੱਜੇ ਉਹ ਫਾਇਰ ਹੈ? ਜੇ ਸਿਰ ਤੋਂ 2 ਫੁੱਟ ਉੱਤੇ ਫਾਇਰ ਟੱਪ ਜੇ, ਉਹਨੂੰ ਹਵਾਈ ਫਾਇਰ ਗਿਣ ਲਓਗੇ ਤੁਸੀਂ?